ਇਕ ਚੌਪਈ ਸਾਹਿਬ ਦਾ ਪਾਠ ਹੈ ਜਿਹੜਾ ਛੁਪਾ ਕੇ ਰੱਖਿਆ ਗਿਆ ਹੈ। ਅੱਛਾ ਜੀ। ਨਿਹੰਗ ਸਿੰਘ ਆਪ ਪੜਦੇ ਆ ਦੂਜਿਆਂ ਨੂੰ ਸੁਣਾਉਂਦੇ ਹੀ ਨਹੀਂ। ਇਹ ਲੋੜ ਹੀ ਨਹੀਂ ਇਹਨਾਂ ਨੂੰ ਸੁਣਾਉਣ ਦੀ। ਕਿਸੇ ਨੂੰ ਨਹੀਂ ਸੁਣਾਉਂਦੇ। ਸੁਣਾਉਂਦੇ ਆ ਆਪਨੇ ਪੜਦੇ ਆ ਆਪਨਾ ਵੀ ਪਤਾ ਨਹੀਂ ਆਮ ਲੋਕ ਕਾਨੂੰਨੀ ਬਤਾਓ ਖਜ਼ਾਨਾ। ਉਹ ਪਾਠ ਇਸ ਤਰ੍ਹਾਂ ਹੈ ਕਿ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਸ਼ਾਹੀ ਦਸਵੀਂ ਚੌਪਈ। ਚੌਪਈ ਤੋਂ ਸ਼ੁਰੂ ਹੁੰਦਾ। ਡਗਮਗ ਲੋਕ ਚਤੁਰਦਸ ਪਏ। ਅਸੁਰਾਂ ਸਾਸ ਸਕਲ ਪਰ ਗਏ। ਇਹ ਚੌਹਾਂ ਲੋਕਾਂ 'ਚ ਡਗਮਗ ਪੈਦਾ ਹੋ ਗਈ ਤੇ ਅਸੂਰੀ ਅਸੁਰ ਪੈਦਾ ਹੋਵੇ ਸਾਰੇ ਪਾਸੇ ਇਹ ਮਹਾਕਾਲ ਦਾ ਜੰਗ ਹੈ ਸਰਬ ਲੋ ਪਰਮੇਸ਼ਰ ਦੀ ਜੀ ਜੋ ਭਾਈ ਸਾਹਿਬ ਦਾ ਜਿਹੜਾ ਪਾਠ ਹੈ ਬ੍ਰਹਮਾ ਬਿਸ਼ਣ ਸਬੈ ਡਰ ਪਾਨੇ ਬ੍ਰਹਮਾ ਤੇ ਬਿਸ਼ਣ ਸਾਰੇ ਹੀ ਡਰ ਗਏ ਮਹਾਕਾਲ ਕੀ ਸਰਵ ਸਿਧਾਨੇ ਅਕਾਲਪੁਰਖ ਕੋਲ ਭਜੇ ਇਹ ਵੀ ਤਾਂ ਸਬੈ ਪੁਕਾਰਤ ਭਏ ਜਨ ਕਰ ਲੂਟ ਬਨਕ ਸੇ ਲਏ ਤਰਾਹ ਤਰਾਏ ਹਮ ਸਰਨ ਤੇ ਹਾਰੀ ਸਭ ਪੈਤੇ ਹਮਲੇ ਹੋ ਉਬਾਰੀ ਤਮੋਹ ਸ컬 ਲੋਗ ਸਿਰ ਤਾਜਾ ਗਰਬਨ ਗੰਜ ਗਰੀਬ ਨਿਵਾਜਾ ਆਦ ਅਕਾਲ ਅਜੋਨ ਬਿਨਾ ਪੈ ਨਿਰਬিকার ਨਿਰਲੰਭ ਜਗਤ ਮੈਂ ਨਿਰਬিকার ਨਿਰਜੁਰ ਅਬਨਾਸੀ ਪਰਮ ਜੋਗ ਕੇ ਤਤ ਪ੍ਰਕਾਸੀ ਨਿਰੰਕਾਰ ਨਮਨਿਤ ਸਵੈਮ ਭਵਤਾਤਮਾ ਜਾ ਜਾਤ ਨਾ ਬੰਦਵ ਜਿਹਦੀ ਮਾ ਪਿਓ ਬੰਦਵ ਨਹੀਂ ਹੈ ਉਹ ਮਾ ਕਲ ਆ ਗਿਆ ਹੁਣ ਜੰਗ ਸਾਤ ਮਾ ਜਾ ਜਾਤ ਨਾ ਬੰਦਵ ਸਤਰੂ ਬਿਹੰਡ ਸੁਰਧ ਸੁਖਦਾਇਕ ਛਤਰੂਆਂ ਦਾ ਅੰਤ ਕਰਨ ਵਾਲਾ ਜਿਹੜਾ ਉਹ ਆ ਗਿਆ ਤੇ ਸਾਧੂਆਂ ਸੰਤਾਂ ਦੀ ਰੱਖਿਆ ਕਰਨ ਵਾਲਾ ਆ ਗਿਆ ਆਪ ਮਾ ਕਾਲ ਖੁਦ ਆ ਗਿਆ ਬ੍ਰਹਮਾ ਵਿਸ਼ਨੂੰ ਮਹੇਸ਼ ਵੀ ਦੇਖ ਰਿਹਾ ਵੀ ਆਪ